ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਵਿੱਚੋਂ ਦੋ ਸੂਈਆਂ ਹੈ ਤੇ ਤਿੰਨ ਗੱਭਣਾਂ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਤੇ ਬਾਕੀ ਸਾਡੀ ਗੱਲ ਵੀ ਜ਼ਰੂਰ ਧਿਆਨ 'ਚ ਰੱਖਿਆ ਕਰੋ, ਸਾਡੀ ਗੱਲ ਤੇ ਵੀ ਗੌਰ ਜ਼ਰੂਰ ਕਰਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਹੀ ਚਾਹੀਦੀ ਜੇ।
ਹਾਂਜੀ ਹਾਂਜੀ, ਵੇਖ ਗਿਆ ਵੀਰ ਜੀ।
ਵਿਕ ਗਿਆ ਪਰਸੋਂ ਵਾਲਾ ਮਾਲ ਫਿਰ? ਕਿੰਨੇ ਕੁ ਆਏ ਫੋਨ ਫਾਨ ਫਿਰ?
ਫੋਨ ਫਾਨ ਤੇ ਬੜੇ ਆਏ ਨੇ ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ, ਕਈਆਂ ਵੀਰਾਂ ਦੇ ਫੋਨ ਚੁੱਕੇ ਨਹੀਂ ਜਾਂਦੇ, ਫਿਰ ਇੱਕਦਮ ਹੀ ਸਾਰੇ ਆਈ ਜਾਂਦੇ ਨੇ।
ਚਲੋ ਠੀਕ ਹੈ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਸੰਤਾਲੀ ਤੇ ਉਨਾਨਵੇਂ ਤਿੰਨ ਪੰਜੀ।
ਠੀਕ ਹੈ।
ਹਾਂਜੀ
ਠੀਕ ਹੈ, ਚਲੋ ਫਿਰ ਸ਼ੁਰੂਆਤ ਇੱਧਰ ਪਹਿਲੇ ਨੰਬਰ ਵਾਲੀ ਮੱਝ ਤੋਂ ਕਰ ਲਈਏ।
ਹਾਂਜੀ, ਇੱਥੋਂ ਤੱਕ।
ਇਹ ਗੱਭਣ ਜੇ?
ਹਾਂਜੀ, ਗੱਭਣ ਦੇ ਵਿੱਚ।
ਠੀਕ ਆ।
ਹਾਂਜੀ।
ਦੱਸੀਏ ਇਹਦੇ ਬਾਰੇ ਫਿਰ।
ਇਹ ਵੀਰ ਜੀ ਤੀਜਾ ਸੂਆ ਮਹੀਂ ਸੂਣੀ ਆ।
ਅੱਛਾ, ਤੀਸਰਾ ਸੂਆ ਸੂਣੀ ਹੈ।
ਹਾਂਜੀ।
ਠੀਕ ਆ।
ਦੁੱਧ ਚੰਗਾ ਕੱਢਦੀ ਹੈ, ਤੇਰਾਂ ਚੌਦਾਂ ਕਿਲੋ ਆਰਾਮ ਨਾਲ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਬੜੀ ਚੰਗੀ ਮਹੀਂ ਹੈ ਜੀ।
ਕੱਦ ਕਾਠ ਪੱਖੋਂ ਜਵਾਨ ਹੈ ਪੂਰੀ, ਹਨਾ? ਠੀਕ ਆ।
ਹਾਂਜੀ।
ਅਜੇ ਟਾਈਮ ਕਿੰਨਾ ਕੁ ਲੈ ਜਾਊਗੀ?
ਟਾਈਮ ਵੀਰ ਜੀ ਵੀਹ ਪੱਚੀ ਦਿਨ ਹੈਗੇ ਆ।
ਅੱਛਾ।
ਬਾਕੀ ਤੁਹਾਨੂੰ ਪਤਾ ਸੱਜਰ ਹੋ ਗਈ ਤੇ ਫਿਰ ਤੋਕੜ ਗੱਭਣ ਉਹਦੇ ਕਿਤੇ ਚੰਗੀ ਹੈ।
ਠੀਕ ਆ।
ਤੋਕੜ ਗੱਭਣ ਮੰਨ ਲਓ ਜੇ ਆਪਾਂ ਚੌਂ ਮਹੀਨਿਆਂ ਦੀ ਗੱਭਣ ਲੈਣੀ ਆ ਤੇ ਕਿਤੇ ਮਹੀਨਾ ਉਹਨੇ ਦੁੱਧ ਦੇ ਦੇਣਾ ਤੇ ਮੁੜ ਕੇ ਫਿਰ ਸਾਂਭਣੀ ਆ ਪੰਜ ਮਹੀਨੇ, ਇਹ ਮਹੀਨੇ ਨੂੰ ਸੱਜਰ ਹੋ ਜਾਣੀ ਹੈ।
ਹਾਂਜੀ। ਠੀਕ ਆ। ਹਾਂਜੀ ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਜੇ।
ਹਾਂਜੀ, ਹਾਂ, ਸਾਰੀਆਂ ਗਰਮੀਆਂ ਦੁੱਧ ਦੇਣਾ ਨਹੀਂ।
ਠੀਕ ਹੈ।
ਹਾਂਜੀ।
ਖੋਲੋ ਹਾਂ ਫਿਰ ਤੋਰ ਦੀ।
ਖੋਲ ਪੁੱਤ।
ਉਸ ਤਰ੍ਹਾਂ ਤੁਸੀਂ ਆਪਣੇ ਘਰੇ ਚੈੱਕ ਕਰਾਈ ਕਿ ਪਿੱਛੋਂ ਜਿਸ ਤਰ੍ਹਾਂ ਉਹਨਾਂ ਕਿਹਾ ਉਸ ਤਰ੍ਹਾਂ ਹੀ ਆ?
ਪਿੱਛੋਂ ਬੰਦੇ ਤਸੱਲੀ ਵਾਲੇ ਆਪਣੇ ਜਿੰਨਾ ਕੋ ਆਈ ਹੈ।
ਅੱਛਾ। ਠੀਕ ਆ।
ਹਾਂਜੀ।
ਕਿਉਂਕਿ ਕਈ ਵਾਰੀ ਦਿਨ ਥੋੜ੍ਹਾ ਵੱਧ ਘੱਟ ਵੀ ਲੈ ਜਾਂਦੀਆਂ ਨਾ।
ਕਿਉਂ ਸਾਡੇ ਕੋਈ ਡਾਕਟਰ ਨਹੀਂ ਨਹੀਂ, ਉਹੋ ਜਿਹਾ ਕੋਈ ਚੱਕਰ ਨਹੀਂ। ਕੋਈ ਦੋ ਚੌਂ ਦਿਨਾਂ ਦਾ ਇੱਧਰ ਉੱਧਰ ਹੋ ਜਾਏ ਉਹਦੀ ਕੋਈ ਗੱਲ ਨਹੀਂ ਹੁੰਦੀ।
ਠੀਕ ਹੈ ਜੀ। ਕੋਈ ਦਸ ਦਿਨ ਇੱਧਰ ਉੱਧਰ ਹੋ ਸਕਦੇ ਆ।
ਉਹ ਸਾਡੇ ਕੋਈ ਡਾਕਟਰ ਆਉਂਦਾ ਜਿਹੜਾ ਉਹਨਾਂ ਕੋਲ ਜਾਂਦਾ, ਉਹਨਾਂ ਨੇ ਚੈੱਕ ਕਰਵਾਈ ਮੱਝ ਪਹਿਲਾਂ।
ਠੀਕ ਹੈ ਜੀ। ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਉੱਚੀ ਆ ਜਿਹੜੀ, ਵੱਡੀਆਂ ਮੱਝਾਂ 'ਚ ਆ।
ਹਾਂਜੀ ਹਾਂਜੀ। ਵੇਲ ਬੂੰਦੀ ਉਹ ਕਿੰਨੀ ਲੰਮੀ ਆ ਤੇ
ਤੇ ਥਣ ਵੀ ਚੰਗੇ ਗੈਪ ਤੇ ਲੱਗਾ ਵਾ, ਦੂਰ ਦੂਰ ਜਿਹੜਾ ਥਣ ਆ।
ਇਹ ਕੱਲੀ ਆਉਂਦੀ ਹਾਥੀ ਜੇ, ਨਹੀਂ ਵੀ ਅੰਦਰੋਂ ਹਾਥੀ ਚੋਂ ਘੁੰਮ ਜੇਗੀ, ਇੰਨੀ ਲੰਮੀ ਮਹੀਂ ਵੇਖੋ।
ਠੀਕ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਆਪਾਂ।
ਹਾਂਜੀ।
ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਵੇਖ ਲਓ, ਦੇ ਦਈਏ ਪਝੱਤਰ ਦੀ ਮਹੀਂ।
ਕਰ ਦਈਏ ਜਾਇਜ਼ ਜਿਹਾ, ਜਾਇਜ਼ ਜਿਹਾ ਕਰ ਦਈਏ।
ਹਾਂਜੀ। ਦੇਖ ਲਓ ਮਹੀਂ ਬੜੀ ਚੰਗੀ ਜੋ, ਦਿਨ ਕਿਹੜੇ ਰਹਿ ਗਏ ਸੂਣ ਚ।
ਹਾਂਜੀ
ਵੇਖੋ ਮਹੀਂ ਹੈ ਕਿੱਡੀ ਆ ਤੇ ਮੁੜ ਕੇ ਸੂਬੀ ਮਹੀਂ ਫਿਰ ਤੇ ਮੈਂ ਪਚਾਸੀ ਨੱਬੇ ਦੀ ਮਹੀਂ ਆ ਤੇ।
ਹਾਂਜੀ, ਉਹ ਤੇ ਫਿਰ ਹੈਗਾ ਜੀ।
ਹਾਂ, ਚਲੋ ਬਾਜ਼ਾਰ ਹੋਰ ਤੇਜ਼ ਹੋਣਾ।
ਬਾਕੀ ਜਦੋਂ ਇਹਨੇ ਸੂਣਾ ਉਹਨੇ ਜਨ ਬਾਜ਼ਾਰ ਹੋਰ ਤੇਜ਼ ਹੋ ਜਾਣੇ।
ਹਾਂਜੀ, ਬਾਕੀ ਜਿਹੜੇ ਵੀਹ ਪੱਚੀ ਦਿਨ ਉਹਦੇ ਨੰਗੇ ਹੁੰਦੇ ਨੇ, ਤੁਹਾਨੂੰ ਪਤਾ ਤੇ।
ਹਾਂਜੀ ਹਾਂਜੀ।
ਹਾਂ,
ਤੇ ਜੈਸ ਨੋ ਕਰ ਦਈਏ ਫਿਰ ਇਹ।
ਤੇ ਛਡਾ ਲਓ ਕੋਈ ਹਜ਼ਾਰ ਦੋ ਹਜ਼ਾਰ,
ਹਜ਼ਾਰ ਦੋ ਹਜ਼ਾਰ ਛਡਾ ਲਈਏ ਫਿਰ, ਦੋ ਹਜ਼ਾਰ ਛਡਾ ਲਈਏ ਫਿਰ, ਦੋ ਹਜ਼ਾਰ ਛਡਾਈਏ ਫਿਰ ਸੱਤਰ ਚੋਂ, ਪਝੱਤਰ ਚੋਂ ਥੋੜਾ ਦੋ ਛਡਾਉਣਾ, ਫਿਰ ਸੱਤਰ ਚੋਂ ਦੋ ਛਡਾਵਾਂਗੇ।
ਹਾਂ ਤਿਹੱਤਰ ਦੀ ਦੇ ਦਾਂਗੇ। ਨਹੀਂ ਸੱਤਰ ਚੋਂ ਨਾ ਛੱਡੀਏ, ਨਹੀਂ ਸੱਤਰ ਚੋਂ ਨਾ ਛੱਡੀਏ, ਸੱਤਰ ਫਿਰ ਪੂਰੇ ਦੀ ਕਰ ਦਾਂਗੇ।
ਨਹੀਂ ਫਿਰ ਦੋ ਛੱਡ ਦਈਏ ਸੱਤਰ ਚੋਂ, ਹੁਣ ਕਹਿ ਤਾ ਤੇ ਕਹਿ ਤਾ।
ਚਲੋ ਠੀਕ ਹੈ ਜੀ, ਜੇ ਤੁਸੀਂ ਆਤਾ।
ਠੀਕ ਹੈ। ਤੇ ਹੁਣ ਆ ਸੂਈ ਜੇ ਹਨਾ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਇਹਦੇ ਕੋਲ ਵੀ ਜੀ ਅੱਠ ਕਿਲੋ ਦੁੱਧ ਜੋ ਇਹ ਆਈ ਆਪਣੇ ਕੋਲ ਮੱਝ ਕੱਲ।
ਅੱਛਾ
ਹਾਂਜੀ, ਥੋੜਾ ਜਿਹਾ ਨਾ ਉੱਪਰ ਆਪਣ ਕੀਤਾ ਮੈਂ ਨੇ, ਥੋੜੇ ਪੱਠੇ ਘੱਟ ਖਾਦੇ ਆ।
ਅੱਛਾ,
ਹਾਂਜੀ, ਕੋਈ ਚਲੋ ਪਾਈ ਇੱਧਰ ਉੱਧਰ ਉਹ ਹੱਕਦਾ ਕਿ ਨਵੇਂ ਥਾਂ ਆਈ ਆ।
ਹੁਣ ਅੱਠ ਕਿਲੋ ਤਰ੍ਹਾਂ ਅੱਠ ਅੱਠ ਦੇ ਲਾਗੇ ਬੰਨੇ, ਕੋਈ ਥੋੜਾ ਉੱਪਰ ਕੋਈ ਥੋੜਾ ਥੱਲੇ।
ਹੁਣ ਅੱਠ ਕਿਲੋ ਦੁੱਧ ਹੈ। ਹਾਂਜੀ ਹਾਂਜੀ, ਕੋਈ ਸਾਢੇ ਸੱਤ ਮੰਨ ਕੇ ਖੜੇ। ਹਾਂਜੀ, ਮੈਂ ਕਟਾ ਜੋ ਵੀਰ ਜੀ।
ਮਗਰ ਕੀ ਜੇ ਇਹਦੇ? ਮਗਰ ਇਹਦੇ ਕੱਟਾ ਹੈ। ਕਿੰਨੇ ਕੁ ਦਿਨਾਂ ਦੀ ਸੂਈ ਆ?
ਹਾਂਜੀ, ਸੂਈ ਆ ਹਫ਼ਤੇ ਦਸਾਂ ਦਿਨਾਂ ਦੀ ਆ, ਵੇਖੋ ਗਿੱਲਾ ਬੱਚਾ ਜੀ।
ਠੀਕ ਹੈ, ਚਲੋ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ, ਹੋਰ ਪੁੱਤ
ਅੱਜ ਲੈ ਆਓ ਵੀਰ ਜੀ।
ਚੱਲ।
ਬਾਕੀ ਥਣ ਦਾ ਗੈਪ ਇਹਦਾ ਚੰਗਾ ਆ।
ਹਾਂਜੀ ਹਾਂਜੀ, ਮੈਂ ਬੜੀ ਚੰਗੀ ਜੋ
ਇਹ ਆ ਵੀ ਪਿੱਛੋਂ ਪੂਰੀ ਉਹੋ ਜਿਹੀ ਸਾਂਭ ਨਹੀਂ ਕੀਤੀ ਕਿਸੇ ਨੇ ਜਿਹੋ ਜਿਹੀ ਸਾਂਭ ਚਾਹੀਦੀ।
ਸਾਂਭ ਕੁਝ ਸਾਡੇ ਕੋਲ ਲੱਪਾ ਲਾ ਗਈ, ਉੱਪਰ ਆਪਾਂ ਨੂੰ ਬੜਾ ਕੀਤਾ ਮੈਂ ਨੇ।
ਠੀਕ ਹੈ।
ਹਾਂਜੀ, ਨਵੇਂ ਥਾਂ ਆਣ ਕੇ ਤੁਹਾਨੂੰ ਪਤਾ ਪਸ਼ੂ ਕਰ ਦਿੰਦਾ। ਉਹ ਡੰਗਰ ਜਿੱਥੇ ਗਿੱਜਾ ਹੁੰਦਾ ਨਾ, ਫਿਰ ਉੱਥੇ ਦੇ ਪੱਠਾ ਫੁੱਲ ਖਾਈ ਜਾਂਦਾ। ਨਵੇਂ ਥਾਂ ਆਣ ਕੇ ਡੰਗਰ ਕਰ ਦਿੰਦਾ ਵਾਧਾ। ਬਾਕੀ ਥੱਲਿਓਂ ਸਫਾਈ ਜੋ ਕੋ ਕਿੰਨੀ ਆ ਮੈਂ
ਤੇ ਇਹਦਾ ਮੁੱਲ ਫਿਰ
ਮੁੱਲ ਵੇਖ ਲਓ, ਦੇ ਦਈਏ ਸੱਠ ਦੀ ਮੈਂ।
ਸੱਠ ਦੀ ਦੇਣੀ ਆ?
ਨਹੀਂ ਬੜੀ ਚੰਗੀ ਜੋ ਪਤਲੀ ਚਮੜੀ ਦੀ ਨਹੀਂ, ਵੇਖੋ ਬਹੁਤ ਚੰਗੀ ਮਹੀਂ ਆ ਦੇ।
ਥੋੜੀ ਬਹੁਤੀ ਛੋਟ ਕਰ ਦਈਏ ਵਿੱਚੋਂ। ਕਰ ਦੋ ਆਪ ਹੀ, ਆਪ ਹੀ ਕਰ ਦੋ, ਕਿੰਨੇ ਦੀ ਕਰਨੀ ਹੈ?
ਤੇ ਛਡਾ ਲਓ ਫਿਰ ਹਜ਼ਾਰ ਦੋ ਹਜ਼ਾਰ, ਅਠਵੰਜਾ ਦੀ ਕਰ ਦਈਏ।
ਹਜ਼ਾਰ ਦੋ ਹਜ਼ਾਰ ਨਾ ਛੱਡੋ, ਪੰਜ ਹਜ਼ਾਰ ਹੀ ਛੱਡੋ ਫਿਰ, ਪੂਰੇ ਪਚਵੰਜਾ ਹਜ਼ਾਰ ਦੀ।
ਹਾਂ ਚਲੋ ਇੱਕ ਹਜ਼ਾਰ ਹੋਰ ਛੱਡ ਦਾਂਗੇ, ਚੁਰੰਜਾ ਦੀ ਜਾਣ ਦੋ।
ਅੱਛਾ ਅੱਛਾ, ਚੁਰੰਜਾ ਹਜ਼ਾਰ ਦੀ।
ਹਾਂ ਜਾਣ ਦੋ ਕੋਈ ਨੀ।
ਠੀਕ ਹੈ, ਠੀਕ ਹੈ। ਤੇ
ਹਾਂ, ਬਾਕੀ ਦਿੰਦਾ ਨਹੀਂ ਕੋਈ ਇਦਾਂ ਦੀ ਮਹੀਂ, ਤੁਹਾਨੂੰ ਵੀ ਪਤਾ ਵੀ ਕਿੰਨੀ ਸਫਾਈ ਚ ਹੈ ਮੱਝ।
ਹਾਂਜੀ ਹਾਂਜੀ।
ਹਾਂਜੀ
ਤੇ ਹੁਣ ਆ ਗਾਂ ਵੀ ਸੂਈ ਸਵਾਈ ਆ, ਇਹਦੇ ਥਣ ਵੀ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ
ਇਹ ਥੋੜਾ ਜਿਹਾ ਟੱਕ ਜਿਹਾ ਲੱਗਾ ਕਿ ਇਹਦੇ ਦੰਦ ਦੁੰਦ ਵੱਜ ਜਾਂਦੇ ਆ।
ਹਾਂਜੀ, ਵੱਛੀ ਦਾ ਥੋੜਾ ਮਾਰਿਆ ਦੰਦ ਜਿਹਾ ਤੇ ਹੈ ਚੰਗੇ।
ਤੇ ਆਹ ਵੱਛੀ ਆ ਮਗਰ ਹਨਾ।
ਹਾਂਜੀ, ਦੁੱਧ ਵੀ ਜੀ ਇਹਦੇ ਤੇਰਾਂ ਚੌਦਾਂ ਕਿਲੋ ਆ ਪੱਕਾ, ਕਿ ਦੋ ਡੰਗ ਕੋ ਚੋ ਖਰੇ ਵੀਰ ਤੇ।
ਕਿੰਨਾ ਜੀ ਇਹਦੇ ਕੋਲ ਦੁੱਧ ਤਿਆਰ ਹੈਗਾ? ਪੱਕਾ ਤਿਆਰ? ਠੀਕ ਹੈ
ਬਾਕੀ ਜੇ ਕਿਸੇ ਵੀਰ ਨੇ ਦੂਰੋਂ ਆਉਣਾ, ਆਪਣੇ ਕੋਲ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ। ਬੇਸ਼ੱਕ ਕੋਈ ਸ਼ਾਮੀ ਚੋਵੇ, ਸਵੇਰੇ ਚੋਵੇ, ਫਿਰ ਖੜੇ।
ਠੀਕ ਹੈ ਠੀਕ ਹੈ।
ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਤੋਰ ਦੋ ਫਿਰ ਇਹਨੂੰ।
ਹੋਰ
ਕਿੰਨੇ ਕੁ ਦਿਨਾਂ ਦੀ ਸੂਈ ਆ ਇਹ?
ਸੂਈ ਆ ਜੋ ਬੱਚਾ ਕੋਈ ਦਸ ਦਾ ਮੰਨ ਲੇ, ਕੋਈ ਬਾਰਾਂ ਦਾ ਮੰਨ ਲੇ ਵੱਛੀ ਜੋ।
ਠੀਕ ਹੈ। ਹੁਣ ਤੇਰਾਂ ਚੌਦਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਹਾਂਜੀ, ਦੁੱਧ ਇਹਨੇ ਹਰਪ੍ਰੀਤ ਜੀ ਚੱਲ ਜਾਣਾ ਸਤਾਰਾਂ ਅਠਾਰਾਂ ਕਿਲੋ ਦੇ, ਪੱਠੇ ਨਹੀਂ ਹੈਗੇ, ਹਰੇ ਦਾ ਬੜਾ ਮੁਸ਼ਕਲ ਆਉਣ ਡਈ ਆ।
ਤੇ ਇਹਦਾ ਫਿਰ ਮੁੱਲ?
ਇਹ ਵੇਖ ਲਓ, ਜੇ ਵੈੜ ਦਾ ਹਿਸਾਬ ਲਾਈਏ ਫਿਰ ਤੇ ਵੈੜ ਪਚਵੰਜਾ ਛਪੰਜਾ ਹਜ਼ਾਰ ਦੀ ਹੈ।
ਹਾਂਜੀ
ਹਾਂਜੀ, ਚਲੋ ਥੋੜਾ ਜਿਹਾ ਪੱਠਿਆਂ ਕਰਕੇ ਪਿੱਛੋਂ ਵੀ ਕਿਸੇ ਨੇ ਘੱਟ ਸਾਂਭੀ ਹੈ, ਪੰਜਾਹ ਦੀ ਦੇ ਦਈਏ ਪੂਰੇ ਦੀ।
ਹਾਂਜੀ, ਪੰਜਾਹ ਪੂਰੇ ਦੀ ਨਾ ਦੋ, ਵਿੱਚੋਂ ਕਰ ਦੋ ਕੋਈ ਮਾਨ ਹੋਰ, ਆਪ ਹੀ ਕਰ ਦੋ ਜੱਸ ਨੂੰ।
ਹਾਂ, ਨਹੀਂ ਠੀਕ ਹੈ, ਮੰਨੋ ਗੱਲ, ਮੈਂ ਤੇ ਮੰਗੇ ਜਾਇਜ਼ ਜੋ ਗਾਂ ਜਦ ਗਾਂ ਦਾ ਵੀ ਹਿਸਾਬ ਲਾਉਣਾ, ਗਾਂ ਗੱਡੀ ਆ।
ਨਹੀਂ ਨਹੀਂ, ਚਲੋ ਕੱਦ ਕਾਠ ਚੰਗਾ ਹੈਗੀ ਵੀ ਕ੍ਰੋਸ 'ਚ ਆ।
ਹਾਂਜੀ, ਹਾਂ, ਬਾਕੀ ਥੱਲੇ ਦੀ ਸਫਾਈ ਵੇਖੋ ਗਾਂ ਦੀ ਕਿੰਨੀ ਹੈ, ਵੇਖੋ ਵੇਖੋ ਥਣ ਵੇਖੋ ਕਿੱਥੇ ਕਿੱਥੇ ਲੱਗਾ, ਗਿੱਠ ਗਿੱਠ ਤੇ ਥਣ ਲੱਗਾ।
ਇੱਕੋ ਗੱਲ ਕਰ ਦਈਏ ਫਿਰ, ਇੱਕੋ ਨਹੀਂ ਠੀਕ ਹੀ ਕਰਨ ਲੱਗੇ ਆ।
ਨਹੀਂ ਠੀਕ ਜੋ ਮੈਂ ਨਾ
ਪੂਰੇ ਪੂਰੇ ਪੰਤਾਲੀ ਦੀ ਦੇ ਦਈਏ।
ਨਹੀਂ ਪੰਤਾਲੀ ਦੀ ਫਿਰ ਧੱਕਾ ਹੀ ਹੋ ਜਾਣਾ ਤੇ।
ਨਹੀਂ ਧੱਕਾ ਨਹੀਂ ਹੁੰਦਾ, ਜਾਣ ਦੋ ਪੂਰੇ ਪੰਤਾਲੀ ਦੀ, ਕੁਛ ਨਹੀਂ ਹੁੰਦਾ।
ਹਾਂ, ਚਲੋ ਕੋਈ ਗੱਲ ਨਹੀਂ, ਲੈ ਜਾਓ।
ਤੇ ਹੁਣ ਆ ਗੱਭਣਾਂ ਆ ਗਈਆਂ ਗਾੜੀ ਦੋਵੇਂ।
ਹਾਂਜੀ,
ਆ ਵੀ ਜਰਸੀ ਕ੍ਰੋਸ ਚ ਆ ਗਈ, ਕੱਦ ਕਾਠ ਚੰਗਾ ਇਹਦਾ ਵੀ ਉੱਧਰ।
ਜਰਸੀ ਕ੍ਰਾਸ। ਹਾਂਜੀ ਹਾਂਜੀ, ਛਿੱਗੀ ਜੋ ਵੈੜ ਹੈ।
ਅੱਛਾ, ਸੂਆ ਕਿੰਨਵਾਂ ਜੇ ਇਹਦਾ?
ਬਾਕੀ ਵੇਖੋ ਜੇ ਬੰਨੀ ਕਿੰਨੀ ਹੈ। ਇਹਨੇ ਦੂਜੇ ਸੂਣਾ ਵਿੱਚ ਜੀ,
ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹਨੇ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਕੱਢਿਆ ਦੁੱਧ।
ਤੋਰੋ ਫਿਰ ਇਹਨੂੰ।
ਹਾਂਜੀ
ਬਾਕੀ ਥਾਣੇ ਚੰਗੇ ਗੈਪ ਤੇ ਲੱਗਾ ਇਹਦਾ ਵੀ।
ਹਾਂਜੀ, ਬੜੀ ਚੰਗੀ ਵੱਛੀ ਹੈ ਵੀ।
ਬਾਕੀ ਚਲੋ ਅਜੇ ਭੁਲਾ ਭੁਲਾ ਪੈਂਦੀਆਂ ਹਵਾਨੇ ਦੇ
ਹਾਂਜੀ,
ਤੇ ਥਾਣੇ ਦੇ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ ਕਿੰਨਾ ਰੱਖਣਾ ਮੁੱਲ ਇਹਦਾ?
ਮੁੱਲ ਵੇਖ ਲਓ ਵੱਛੀ ਤੇ ਮੈਂ ਨਾ ਪੰਜਾਹ ਦੀ ਦੇ ਦਈਏ।
ਪੰਜਾਹ ਦੇ ਦੇ ਦਿਓ।
ਹਾਂ, ਵੱਛੀ ਬੜੀ ਚੰਗੀ ਵੇਖੋ, ਅਜੇ ਹਫ਼ਤਾ ਨਹੀਂ ਵੱਛੀ ਸੂੰਦੀ।
ਠੀਕ ਆ,
ਹਾਂ,
ਕਰ ਦਈਏ ਜੈਸ ਨੋ ਇਹਦਾ ਵੀ।
ਚਲ ਦੋ ਹਜ਼ਾਰ ਘੱਟ ਕਰ ਦਿੰਦੇ, ਪੰਤਾਲੀ ਹਜ਼ਾਰ ਦੀ,
ਕਿੰਨੇ ਚੋਂ ਕਿੰਨੇ ਚੋਂ ਦੋ ਹਜ਼ਾਰ ਘੱਟ ਕਰਨਾ?
ਪੰਜਾਹ ਚੋਂ
ਪੰਜਾਹ ਚੋਂ? ਨਹੀਂ ਫਿਰ ਪੰਜਾਹ ਚੋਂ ਨਾ ਦੋ ਹਜ਼ਾਰ ਹੀ ਚਲੋ ਘੱਟ ਕਰ ਦਿਓ, ਪਰ ਪੰਤਾਲੀ ਚੋਂ ਕਰ ਦਿਓ ਫਿਰ।
ਅੜਦਾ ਨਹੀਂ, ਪੰਤਾਲੀ ਚੋਂ ਨਾ ਕਰੀਏ, ਪੂਰੇ ਪੰਤਾਲੀ ਦੀ ਫਿਰ ਜਾਣ ਦਾ।
ਹਾਂਜੀ, ਨਹੀਂ ਫਿਰ ਦੋ ਹਜ਼ਾਰ ਘੱਟ ਕਰ ਦਈਏ।
ਨਹੀਂ ਭਾਵੇਂ ਕੋ ਮੇਰਾ ਵੀ ਰੋਹ ਲੈ ਜੇ ਤੇ ਭਾਵੇਂ ਕੋ ਆਹ ਲੈ ਜੇ,
ਨਹੀਂ ਉਹ ਸੂਈ ਆ, ਇਹ ਗੱਭਣ ਆ, ਫਰਕ ਤੇ ਪੈਣਾ ਹੀ ਆ ਥੋੜਾ ਜਿਹਾ। ਤਰਤਾਲੀ ਹਜ਼ਾਰ ਦੀ ਪੂਰੀ ਜਾਣ ਦਿਓ ਫਿਰ।
ਚਲੋ ਕੋਈ ਗੱਲ ਨਹੀਂ।
ਤੇ ਆਹ ਗੱਭਣ ਆ ਗਈ ਇੱਕ ਹੋਰ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹ ਵੀ ਦੁੱਧ ਕੋਈ ਦਸ ਬਾਰਾਂ ਕਿਲੋ ਤੇ ਆਰਾਮ ਨਾਲ ਦੇਈ ਜਾਓ।
ਇਹ ਗੱਭਣ ਆ ਜੀ।
ਹਾਂਜੀ, ਦੂਜੇ ਸੂਏ ਸੂਣੀ ਹੈ ਵੀ।
ਤੋਰ ਦੋ ਫਿਰ ਇਹਨੂੰ ਵੀ।
ਤੋਰ ਪੁੱਤ।
ਇਹ ਆ ਵੀ ਰੰਗ ਰੂਪ ਦੀ ਸੋਹਣੀ ਆ।
ਹਾਂਜੀ, ਪ੍ਰਿੰਟ ਬੜਾ ਚੰਗਾ ਵੀ ਜੀ।
ਥਣ ਵੀ ਚੰਗੇ ਗੈਪ ਤੇ ਲੱਗਾ ਇਹਦਾ ਵੀ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਮੁੱਲ ਵੇਖ ਲਓ ਜਿੱਦਾਂ ਦੀ ਵੱਛੀ, ਮੈਂ ਤਾਂ ਨਾ ਪੰਤਾਲੀ ਹਜ਼ਾਰ ਦੀ ਦਈਏ।
ਚਲੋ ਵੈੜ ਤੇ ਸੋਹਣੀ ਆ ਉਤਰਾ।
ਵੈੜ ਚੰਗੀ ਬੜੀ ਆ, ਚਮਚ ਚਮਚ ਵੇਖ ਕਿੰਨੀ ਵੱਛੀ ਦੀ।
ਥੋੜੀ ਬਾਤੀ ਛੋਟ ਛਾਟ ਕਰ ਦਈਏ,
ਵੇਖ ਲਓ, ਮੈਂ ਤਾਂ ਨਾ ਹੀ ਛੋਟ ਕਰਾਉ,
ਥੋੜੀ ਜਿਹੀ ਕਰ ਦਈਏ। ਇਹ ਆਪ ਹੀ ਜੈਸ ਨੋ ਕਰ ਦਿਓ ਕਿੰਨੇ ਦੀ।
ਪੂਰੇ ਚਾਲੀ ਦੀ ਦੇ ਦਈਏ।
ਅੱਛਾ, ਪੂਰੇ ਚਾਲੀ ਦੀ, ਠੀਕ ਹੈ।
ਹਾਂ ਹਾਂ
ਚਲੋ ਬਾਕੀ ਆਪੇ ਕੋ ਫੋਨ ਲਾਊਗਾ ਤੇ ਥੋੜਾ ਬਹੁਤਾ ਕੋਈ ਕਸਰ ਹੋ ਗਈ ਤੇ ਨਿਕਲ ਜੂਗੀ, ਹਨਾ। ਹੋਰ ਕੁਛ ਕਹਿਣਾ ਫਿਰ?
ਹਾਂ, ਬਸ ਬਾਕੀ ਜਿਹੜੀਆਂ ਗੱਭਣਾਂ ਨੇ ਆਪਣੀਆਂ ਕੋ ਵੇਖ ਕੇ ਖੜੇ, ਪਾਸ ਕਰਕੇ ਸੂਈਆਂ ਚੋ ਕੇ ਖੜੇ ਮੇਰਾ ਭਰਾ ਕੋਈ ਵੀ ਆਉਂਦਾ ਤੇ।
ਹਾਂਜੀ ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂ ਹਾਂਜੀ।
ਬਾਕੀ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਇੱਥੇ ਤਸੱਲੀ ਕਰਕੇ ਖੜੋ, ਭਾਵੇਂ ਸੂਈ ਲੈਣੀ ਤੇ ਭਾਵੇਂ ਗੱਭਣ ਲੈਣੀ ਹੈ।